ਤੁਸੀਂ ਯੂਐਨਓ ਨੂੰ ਖਾਸ ਤੌਰ ਤੇ ਅਪੀਲ ਕੀਤੀ, ਜਿਹੜੇ ਅੰਦਰ ਗੱਲਬਾਤ ਚੱਲ ਰਹੀ ਸੀ ਉਹਦੇ ਵਿੱਚ ਤੁਸੀਂ ਕਿਹਾ ਕਿ ਰੈਫਰੈਂਡਮ ਦੀ ਵੀ ਗੱਲ ਚੱਲੀ, ਰੈਫਰੈਂਡਮ ਵੀਹ ਸੌ ਵੀਹ ਦੀਆਂ ਵੀ ਚਰਚਾਵਾਂ ਹੋਈਆਂ, ਇਹ ਕਿਹੜਾ ਰੈਫਰੈਂਡਮ ਹੋਊਗਾ?
ਵੀਹ ਵੀਹ ਵਾਲਾ ਨਾ, ਉਹ ਇੱਕ ਆਰਗੇਨਾਈਜੇਸ਼ਨ ਕਰ ਰਹੀ ਹੈ। ਉਹ ਜਿੰਨਾ ਵੀ ਦੁਨੀਆ ਦੇ 'ਚ ਰੈਫਰੈਂਡਮ ਕਰਕੇ ਇੱਕ ਓਪੀਨੀਅਨ ਬਿਲਡ ਕਰ ਰਹੀ ਹੈ, ਇੱਕ ਰਾਏ ਬਿਲਡ ਕਰ ਰਹੀ ਹੈ ਕਿ ਸਿੱਖ ਖਾਲਿਸਤਾਨ ਚਾਹੁੰਦੇ ਨੇ, ਪਰ ਅਲਟੀਮੇਟਲੀ ਉਹ ਜਾ ਕੇ ਉਹ ਵੀ ਯੂਐਨ ਨੂੰ ਹੀ ਦੇਣਗੇ। ਅਗਰ ਰੈਫਰੈਂਡਮ ਹੋਣਾ ਤੇ ਉਹ ਯੂਐਨ ਹੀ ਇੰਡੀਆ ਨੂੰ ਫੋਰਸ ਕਰ ਸਕਦਾ, ਉਹ ਅਮਰੀਕਾ ਕਰ ਸਕਦਾ, ਯੂਕੇ ਕਰ ਸਕਦਾ, ਸ਼ਕਤੀਸ਼ਾਲੀ ਮੁਲਕ ਕਰ ਸਕਦੇ ਨੇ। ਪਰ ਜਿਹੜੇ ਬਾਹਰ ਰੈਫਰੈਂਡਮ ਹੋ ਰਹੇ ਨੇ, ਇਹ ਜਾਣੇ ਸਾਰੇ ਦੇ ਸਾਰਾ ਜਿਹੜਾ ਓਪੀਨੀਅਨ ਹੈ, ਇਹ ਜਾਣਾ ਸਾਰਾ ਯੂਐਨ ਨੂੰ ਹੈ। ਮੈਂ ਉਹੀ ਗੱਲ ਕਹੀ ਸੀ, ਉਹਨਾਂ ਨੇ ਵੀ ਯੂਐਨ ਨੂੰ ਦੇਣਾ, ਅਸੀਂ ਵੀ ਜੋ ਮੈਮੋਰੈਂਡਮ ਦਿੰਦੇ ਆ ਯੂਐਨ ਨੂੰ ਦਿੰਦੇ ਆ, ਪਰ ਸਾਡੀ ਗੱਲ ਉਹਨੇ ਨਹੀਂ ਸੁਣਨੀ, ਉਹਨੇ ਸਾਡੀ ਗੱਲ ਨਹੀਂ ਸੁਣਨੀ, ਅਸੀਂ ਜੋ ਮਰਜ਼ੀ ਉਹਨੂੰ ਦੇ ਦਈਏ।
ਕਾਰਨ?
ਕਿਉਂਕਿ ਯੂਐਨ ਦੇ ਵਿੱਚ ਸਿਰਫ ਇੱਕ ਸੋਵਰਨ ਕੰਟਰੀ ਹੀ ਮੁੱਦਾ ਰੱਖ ਸਕਦੀ ਹੈ। ਕੋਈ ਮੁਲਕ ਸਾਡੇ ਬਿਹਾਫ ਤੇ ਮੁੱਦਾ ਰੱਖ ਸਕਦਾ ਹੈ, ਕੋਈ ਸੋਵਰਨ ਕੰਟਰੀ ਸਾਡੇ ਬਿਹਾਫ ਤੇ ਮੁੱਦਾ ਰੱਖ ਸਕਦੀ ਹੈ, ਪਰ ਜੇ ਉਹਨੂੰ ਵੀ ਵੋਟ ਨਾ ਮਿਲੀ ਤੇ ਉਹ ਵੀ ਰਿਜੈਕਟ ਹੋ ਜਾਏਗਾ। ਸੋ ਬਹੁਤ ਸਾਰੇ ਮੁਲਕ ਸਾਨੂੰ ਤਿਆਰ ਕਰਨੇ ਪੈਣਗੇ, ਸਾਨੂੰ Friends of Sikhs, Friends of Punjab ਮੁਲਕ ਤਿਆਰ ਕਰਨੇ ਪੈਣਗੇ, ਜਿਹੜਾ ਇੱਕ ਮੁਲਕ ਸਾਡਾ ਕੇਸ ਰੱਖੇਗਾ, ਬਾਕੀ ਮੁਲਕ ਉਹਨੂੰ ਸਪੋਰਟ ਕਰਨਗੇ, ਫਿਰ ਗੱਲ ਚੱਲੇਗੀ, ਫਿਰ ਬਹਿਸ ਹੋਏਗੀ, ਫਿਰ ਇੰਡੀਆ ਇੰਡੀਆ ਆਪਣਾ ਓਬਜੈਕਸ਼ਨ ਦੇਗਾ, ਬਾਕੀ ਮੁਲਕ ਸਾਨੂੰ ਸਪੋਰਟ ਕਰਨਗੇ, ਫਿਰ ਉਹਦੇ ਵਿੱਚ ਇੱਕ ਲੜਾਈ ਹੁੰਦੀ ਹੈ, ਕਸ਼ਮਕਸ਼ ਹੁੰਦੀ ਡਿਪਲੋਮੇਸੀ ਦੀ।
ਅਕਾਲੀ ਦਲ ਅੰਮ੍ਰਿਤਸਰ ਦੀ ਜਦੋਂ ਗੱਲ ਕਰਦੇ ਹਾਂ, ਦਲ ਖਾਲਸਾ ਦਾ ਛਿਆਲੀ ਸਾਲ ਦਾ ਸਫ਼ਰ, ਮਾਨ ਸਾਹਿਬ ਨੇ ਜ਼ਿਕਰ ਕੀਤਾ ਕਿ ਛਿਆਲੀ ਸਾਲ ਦਾ ਸਫ਼ਰ ਜਿਹੜਾ ਦਲ ਖਾਲਸਾ ਦਾ ਵਾ, ਇੱਕੋ ਨਿਸ਼ਾਨੇ ਦੀ ਪ੍ਰਾਪਤੀ ਵਾਸਤੇ ਦਲ ਖਾਲਸਾ ਲੜ ਰਿਹਾ, ਉਹਨਾਂ ਖਾਸ ਤੌਰ ਤੇ ਜ਼ਿਕਰ ਕੀਤਾ ਹੈ।
ਸਾਡਾ ਛਿਆਲੀ ਸਾਲ ਸਾਡੀ ਅੱਜ ਐਗਜ਼ਿਸਟੈਂਸ ਦਾ ਦੇ ਸਾਲ ਹੋ ਗਏ ਨੇ, ਛਿਆਲੀ ਵਰ੍ਹੇ ਹੋ ਗਏ ਨੇ। ਇਹਦੇ 'ਚ ਪੰਦਰਾਂ ਸੋਲਾਂ ਵਰ੍ਹੇ ਅਸੀਂ ਗੈਰ ਹਾਜ਼ਰ ਰਹੇ ਹਾਂ ਕਿਉਂਕਿ ਪਾਬੰਦੀ ਰਹੀ ਹੈ, ਬਾਕੀ ਵਰ੍ਹੇ ਅਸੀਂ ਕੰਮ ਕੀਤਾ। ਬਟ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਖਾਲਿਸਤਾਨ ਹੈ, ਸੋਵਰਨ ਸਿੱਖ ਸਟੇਟ ਹੈ, ਆਪਣਾ ਰਾਜ ਭਾਗ ਹਾਸਲ ਕਰਨਾ ਹੈ। ਕਈ ਵਾਰੀ ਇਹ ਬਹੁਤ ਜਲਦ ਹਾਸਲ ਕੌਮਾਂ ਕਰ ਲੈਂਦੀਆਂ ਨੇ ਤੇ ਕਈ ਵਾਰੀ ਇਹ ਸੰਘਰਸ਼ ਲੰਮਾ ਪੈ ਜਾਂਦਾ। ਸਾਡਾ ਸੰਘਰਸ਼ ਲੰਮਾ ਪੈ ਗਿਆ, ਪਰ ਸਾਨੂੰ ਲੜਨਾ ਪੈਣਾ, ਸਾਨੂੰ ਲੜਦੇ ਰਹਿਣਾ ਪੈਣਾ। ਇਹ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ, ਔਰ ਲੜਨ ਤੋਂ ਬਿਨਾਂ ਔਰ ਸਾਡੇ ਕੋਲ ਚਾਰਾ ਵੀ ਨਹੀਂ ਹੈ। ਦੇਖੋ, ਯੂਐਨ ਨੇ ਸਾਨੂੰ ਕੀ ਦੇਣਾ, ਅਮਰੀਕਾ ਨੇ ਸਾਨੂੰ ਕੀ ਦੇਣਾ। ਜਿਹੜੇ ਕੰਟਰੀ ਸਾਡੇ ਨਾਲ ਸੀ ਪਾਕਿਸਤਾਨ, ਉਹ ਖੁਦ ਬੜਾ ਕਮਜ਼ੋਰ ਹੋ ਗਿਆ, ਉਹ ਖੁਦ ਬੜਾ ਵੀਕ ਹੋ ਗਿਆ, ਉਹਦੀ ਤਾਂ ਆਪਣੀ ਸਥਿਤੀ ਨਹੀਂ ਰਹੀ। ਸੋ ਲੜਾਈ ਸਾਨੂੰ ਆਪਣੇ ਬਲਬੂਤੇ ਤੇ ਲੜਨੀ ਪੈਣੀ ਹੈ, ਦੋਸਤ ਸਾਨੂੰ ਆਪਣੇ ਬਣਾਉਣੇ ਪੈਣੇ ਨੇ ਜਿਹੜੇ ਸਾਡੀ ਗੱਲ ਕਰੇ। ਸੋ ਲੜਦੇ ਤਾਂ ਸਾਨੂੰ ਹੀ ਰਹਿਣਾ ਪੈਣਾ, ਕਿਸੇ ਨੇ ਸਾਨੂੰ ਪਲੇਟ 'ਚ ਪਾ ਕੇ ਨਹੀਂ ਦੇਣਾ।
ਜੇ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ, ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ, ਲਾਈਵ ਹੋਵੇ, ਰਿਕਾਰਡਿੰਗਾਂ ਹੋਈਆਂ, ਪਰ ਜੇ ਆਪਾਂ ਪਾਕਿਸਤਾਨ ਦੀ ਧਰਤੀ ਦੀ ਗੱਲ ਕਰਦੇ ਹਾਂ, ਭਾਈ ਗਜਿੰਦਰ ਸਿੰਘ ਦੀ ਫੋਟੋ ਤੱਕ ਨਹੀਂ ਬਾਹਰ ਆਈ, ਕਾਰਨ ਕੀ ਮੰਨਦੇ ਹੋ?
ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹ ਬਹੁਤ ਇਸ ਵੇਲੇ ਮਜਬੂਰ ਹੈ, ਬਹੁਤ ਕਮਜ਼ੋਰ ਹੈ। ਉਹਨਾਂ ਦੀ ਆਪਣੀ ਡੋਮੈਸਟਿਕ ਕੰਪਲਸ਼ਨਸ ਇੰਨੀਆਂ ਜ਼ਿਆਦਾ ਨੇ, ਉਹਨਾਂ ਤੇ ਅਮਰੀਕਾ ਦਾ, ਦੁਨੀਆ ਦਾ ਪ੍ਰੈਸ਼ਰ ਇੰਨਾ ਜ਼ਿਆਦਾ, ਇਕਨੋਮਿਕ ਕ੍ਰਾਈਸਿਸ ਨੇ, ਉਹਨਾਂ ਦੀ ਜਿਹੜੀ ਗਵਰਨਮੈਂਟ ਹੈ ਉਹ ਇਸ ਵੇਲੇ ਸਾਡਾ ਜ਼ਿਕਰ ਵੀ ਕਰਨਾ ਵਾਜਿਬ ਨਹੀਂ ਸਮਝਦੀ। ਪਰ ਸਾਨੂੰ ਕੋਈ ਗੱਲ ਨਹੀਂ, ਸਾਨੂੰ ਬਹੁਤ ਲੰਬੀ ਸਪੋਰਟ ਮਿਲੀ ਹੈ। ਸਪੋਰਟ ਦੇ ਵਿੱਚ ਇਦਾਂ ਹੀ ਹੁੰਦਾ ਹੈ ਕਿ ਕਦੇ ਕਦੇ ਤੁਹਾਡੇ ਹਾਲਾਤ ਹੱਕ ਵਿੱਚ ਹੁੰਦੇ ਨੇ, ਕਦੀ ਤੁਹਾਡੇ ਹਾਲਾਤ ਤੁਹਾਡੇ ਹੱਕ ਵਿੱਚ ਨਹੀਂ ਹੁੰਦੇ। ਸੋ ਸਾਨੂੰ ਕੋਈ ਮਲਾਲ ਨਹੀਂ ਹੈ ਉਹਨਾਂ ਤੋਂ।